ਜਿਹੜੇ ਵੀ ਨੀਲੀ ਨੂੰ ਪਿਆਰ ਕਰਦੇ ਆ ਤੇ ਆਪਦੇ ਘਰ ਦਾ ਸ਼ਿੰਗਾਰ ਬਣਾਉਣਾ ਚਾਹੁੰਦੇ ਆ, ਅੱਜ ਉਹਨਾਂ ਵਾਸਤੇ ਦੋ ਨੀਲੀ ਰਾਵੀ ਨਸਲ ਦੇ ਨਗੀਨੇ ਲੈ ਕੇ ਆਏ। ਤਰੀਕ ਦੋਸਤੋ 17 11ਵਾਂ ਮਹੀਨਾ 2025 ਆ। ਪਿੰਡ ਮਾਛੀਪੁਰਾ, ਨੇੜੇ ਸ਼ਹਿਰ ਤਲਵੰਡੀ ਭਾਈ ਦਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਲੱਗਦਾ। ਦੋਵਾਂ ਕੱਟਿਆਂ ਦੀ ਜਾਣਕਾਰੀ ਦੇਵਾਂਗੇ ਦੋਸਤੋ। ਪਹਿਲੇ ਨੰਬਰ ਉੱਪਰ ਜਿਹੜੀ ਤੁਸੀਂ ਕੱਟੀ ਦੇਖ ਰਹੇ ਹੋ, ਵਾਈਟ ਫੇਸ ਆ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਦੋਸਤੋ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਮਣਕਣੀ ਅੱਖ ਹੋਊਗੀ ਤੇ ਸਿੰਗ ਜਿਹੜਾ ਬਿਲਕੁਲ ਨੇੜੇ ਕੁੰਡਾ ਕਰ ਲਿਆ। ਬਹੁਤ ਹੀ ਸਾਫ਼ ਸੁਥਰੀ ਦੋਸਤੋ ਕੱਟੀ ਆ। ਤੋਰੇ ਤਾਰੇ ਦੀ ਕੱਟੀ ਜਿਹੜੀ ਬਿਲਕੁਲ ਸਾਫ਼ ਸੁਥਰੀ, ਉੱਚੇ ਪਿੱਠ ਪੁੜੇ, ਪਤਲੇ ਪਿੰਡੇ ਦੀ ਹੋਊਗੀ। ਝੋਲੀ ਵੱਲੋਂ ਤੁਸੀਂ ਵੇਖ ਸਕਦੇ ਹੋ ਦੋਸਤੋ, ਬਿਲਕੁਲ ਸਾਫ਼ ਸੁਥਰੀ ਝੋਲੀ ਤੇ ਵਿੱਥੀ ਦੇ ਉੱਪਰ ਥਣ ਆ। ਠੰਡੀ ਸੀਲ ਦੋਸਤੋ ਪੂਰੀ ਆ। ਬਾਕੀ ਦੋਸਤੋ ਸੂਤ ਹੋਣ ਤੇ ਤੁਹਾਨੂੰ ਨਿਸ਼ਾਨ ਮਿਲ ਜੂਗਾ ਤੇ ਚੰਗੀ ਸੰਭੀ ਹੋਈ ਜਿਹੜੀ ਕੱਟੀ ਆ ਦੋਸਤੋ। ਨੰਬਰ 2 ਦੇ ਉੱਪਰ ਦੋਸਤੋ ਬਾਰਡਰ ਬੈਲਟ ਦੀ ਬੂਰੀ ਲੈ ਕੇ ਆਏ ਆ ਨੀਲੀ ਰਾਵੀ ਦੇ ਵਿੱਚ, ਧੁੰਨ ਵਾਲੀ ਦੋਸਤੋ ਕੱਟੀ ਆ। ਮਣਕਣੀ ਅੱਖ ਆ ਦੋਸਤੋ ਤੇ ਸਿੰਗ ਜਿਹੜਾ ਨੇੜੇ ਕੁੰਡਾ ਕਰ ਲਿਆ ਤੇ ਗੁਲਾਬੀ ਜ਼ਬਾਨ ਹੋਊਗੀ। ਥੋੜੀ ਜਿਹੀ ਕੱਟੀ ਨੂੰ ਹਜੇ ਸੇਵਾ ਸੰਭਾਲ ਦੀ ਲੋੜ ਆ, ਜੇ ਸਾਂਭ ਗਈ ਤਾਂ ਚੰਗੀ ਝੋਟੀ ਤਿਆਰ ਹੋ ਜੂਗੀ ਦੋਸਤੋ। ਬਾਕੀ ਦੋਸਤੋ ਮਾਰਕਿੰਗ ਤੁਹਾਨੂੰ ਸੂ ਦੇ ਉੱਪਰ ਨਿਸ਼ਾਨ ਮਿਲ ਜੂਗਾ। ਜੇ ਝੋਲੀ ਦੀ ਗੱਲ ਕਰਦੇ ਆ, ਵਿੱਥੀ ਦੇ ਉੱਪਰ ਥਣ ਆ, ਬਿਲਕੁਲ ਜਿਹੜੀ ਸਾਫ਼ ਸੁਥਰੀ ਝੋਲੀ ਆ। ਬਾਰਡਰ ਬੈਲਟ ਦੀ ਦੋਸਤੋ ਨੀਲੀ ਰਾਵੀ ਬੂਰੀ ਆ। ਦੋਵਾਂ ਕੱਟਿਆਂ ਦੇ ਰੇਟ ਦੀ ਜਾਣਕਾਰੀ ਲੈਣੀ ਚਾਹੁੰਦੇ ਆ ਦੋਸਤੋ, ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਦੋਸਤੋ ਡਿਲੀਵਰੀ ਹੋ ਜੂਗੀ, ਪਰ ਡਿਲੀਵਰੀ ਦਾ ਜਿਹੜਾ ਐਕਸਟਰਾ ਚਾਰਜਸ ਹੋਊਗਾ ਦੋਸਤੋ। ਰੇਟ ਦਾ ਵਿੱਚੋਂ ਦੋਸਤੋ ਮਾਣ ਤਾਣ ਹੋ ਜੂਗਾ। ਧੰਨਵਾਦ ਜੀ ਅੱਜ ਦੀ ਸ਼ਾਰਟ ਵੀਡੀਓ ਵੇਖਣ ਲਈ। ਜਾਂਦੇ ਜਾਂਦੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ।